ਉਹ ਕੀ ਦੱਸੀਏ ਰੀਜ਼ਨ ਕੁੜੇ ਗੱਲਾਂ ਤੇ ਗਲੋ ਦਾ, ਨੀ ਬੰਨ ਕਿਸੇ ਕੋਲ ਹੈ ਨੀ ਜੱਟਾਂ ਦੇ ਫਲੋ ਦਾ। ਓ ਬੰਨ ਕੇ ਪਰਨੇ ਲਾ ਲਈਏ ਧਰਨੇ, ਨੀ ਹੱਕ ਸਾਨੂੰ ਆਉਂਦੇ ਆ ਅਚੀਵ ਕੁੜੇ ਕਰਨੇ, ਨੀ ਸਿੱਕਰੀ ਲਿਆ ਦੀਏ ਬੁੱਲਾਂ ਤੇ ਸਰਕਾਰਾਂ ਦੇ, ਨੀ ਵੈਰੀ ਸਾਥੋਂ ਕੰਬਦੇ ਰਕਾਨੇ ਥਰ ਥਰ ਨੇ। ਉਹ ਵਗੇ ਖੂਨ ਵਾਂਗੂ ਰਗਾਂ ਚ ਕਿਸਾਨੀ, ਦੇ ਕੇ ਆਉਣੇ ਆ ਫਤਿਹ ਦੀ ਨਿਸ਼ਾਨੀ, ਨੀ ਜਿਵੇਂ ਨਵਾਂ ਦਿਨ ਚੜ੍ਹਦਾ। ਆਉਂਦੀ ਚੜ੍ਹ ਚੜ੍ਹ ਸੋਹਣੀਏ ਜਵਾਨੀ, ਨੀ ਜਿਵੇਂ ਨਵਾਂ ਦਿਨ ਚੜ੍ਹਦਾ। ਆਉਂਦੀ ਚੜ੍ਹ ਚੜ੍ਹ ਸੋਹਣੀਏ ਜਵਾਨੀ, ਨੀ ਜਿਵੇਂ ਨਵਾਂ ਦਿਨ ਚੜ੍ਹਦਾ। ਓ ਕਰਨੇ ਆਉਂਦੇ ਆ ਹੱਲ ਸਾਰੇ ਗੋਰੀਏ, ਦਿਨ ਚ ਦਿਖਾ ਦਈਏ ਤਾਰੇ ਗੋਰੀਏ। ਨੀ ਦੁੱਲਾ ਗੀਤਾਂ ਦਾ ਸਟਾਕ ਕੁੜੇ ਮੁੱਕਣ ਨਾ ਦੇਵੇ, ਜਿਵੇਂ ਤੇਰੇ ਮੁੱਕਦੇ ਨਾ ਲਾਰੇ ਗੋਰੀਏ। ਓ ਮੱਲਣ ਵਾਲੇ ਦਿਲ ਦੇ ਅਮੀਰ ਨੇ ਬੜੇ, ਨੀ ਕੀ ਦੱਸੀਏ ਡਿਟੇਲ ਕੁੜੇ ਅੜੇ ਸੋ ਚੜੇ। ਓ ਕਰਦਾ ਨਾ ਗੱਲ ਕੋਈ ਅੱਖਾਂ 'ਚ ਅੱਖਾਂ ਪਾ ਕੇ, ਇੱਥੇ ਆਏ ਨੇ ਬੜੇ ਤੇ ਇੱਥੋਂ ਗਏ ਨੇ ਬੜੇ। ਕੋਈ ਹੋਵੇ ਜੇ ਵਲੇਟਣਾ ਤਾਂ ਦੱਸੀਂ ਗੋਰੀਏ, ਨੀ ਗੁੱਡ ਲੱਕ ਨਾਲ ਮਿਲਦੇ ਆ ਅਸੀਂ ਗੋਰੀਏ। ਤੇਰੇ ਨਾਲ।